ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਬੱਚਿਓ ਤੁਸੀਂ? ਤਾਂ ਬੱਚਿਓ, ਅਸੀਂ ਤਿੰਨ ਅੱਖਰੀ ਸ਼ਬਦ ਪੜ੍ਹੇ ਸੀ। ਅੱਜ ਅਸੀਂ ਪੜਾਂਗੇ ਚਾਰ ਅੱਖਰੀ ਸ਼ਬਦ, ਕਿ ਜਦੋਂ ਵੀ ਅਸੀਂ ਚਾਰ ਅੱਖਰਾਂ ਨੂੰ ਜੋੜਦੇ ਹਾਂ ਤਾਂ ਉਸ ਨੂੰ ਕਿਸ ਤਰ੍ਹਾਂ ਪੜ੍ਹਨਾ ਹੈ। ਹੁਣ ਅਸੀਂ ਦੋ ਅੱਖਰ ਪੜ੍ਹੇ ਸੀ, ਸ਼ ਰ ਸ਼ਰ, ਬ ਤ ਬਤ, ਸ਼ਰਬਤ। ਤਾਂ ਤੁਸੀਂ ਕੋਸ਼ਿਸ਼ ਕਰਨੀ ਹੈ ਇਸ ਨੂੰ ਇਕੱਠਾ ਪੜ੍ਹਨ ਦੀ। ਕਸ ਰਤ, ਕਸਰਤ। ਹੁਣ ਮੈਂ ਐੜੇ ਦੀ ਤੁਹਾਨੂੰ ਆਵਾਜ਼ ਦੱਸੀ ਸੀ ਕਿ ਐੜੇ ਦੀ ਆਵਾਜ਼ ਕੀ ਹੁੰਦੀ ਹੈ, ਅ। ਤਾਂ ਹਮੇਸ਼ਾ ਇਸ ਨੂੰ ਕਿਸ ਤਰ੍ਹਾਂ ਪੜ੍ਹਨਾ ਹੈ? ਅ। ਅ ਦੇ ਨਾਲ ਕੀ ਹੈ? ਦ। ਤਾਂ ਇਸ ਨੂੰ ਇਕੱਠਾ ਪੜੋ, ਅਦ ਰਕ, ਅਦਰਕ। ਜਿਵੇਂ ਕਿ ਤੁਹਾਨੂੰ ਦੋ ਅੱਖਰ ਸਾਊਂਡ ਚੰਗੀ ਤਰ੍ਹਾਂ ਪੜ੍ਹਨੇ ਆਉਂਦੇ ਨੇ, ਦੋ ਅੱਖਰ ਜੋੜ ਪੜ੍ਹਦੇ ਹੋ ਨਾ ਤੁਸੀਂ, ਤਾਂ ਇਸੇ ਤਰ੍ਹਾਂ ਜਿਹੜੇ ਦੋ ਅੱਖਰ ਜੋੜ ਨੇ ਇਹਨਾਂ ਨੂੰ ਤੁਸੀਂ ਧਿਆਨ ਨਾਲ ਪੜ੍ਹਨਾ ਹੈ। ਬਰ ਤਨ, ਬਰਤਨ। ਬਰ ਗਦ, ਬਰਗਦ। ਸ਼ਲ ਗਮ, ਸ਼ਲਗਮ। ਅਜ ਗਰ, ਅਜਗਰ। ਪਰ ਬਤ, ਪਰਬਤ। ਅਚ ਕਣ, ਅਚਕਨ। ਤਾਂ ਬੱਚਿਓ, ਇਸ ਤਰ੍ਹਾਂ ਜੇ ਤੁਸੀਂ ਰੀਡਿੰਗ ਕਰੋਗੇ ਤਾਂ ਤੁਹਾਨੂੰ ਰੀਡਿੰਗ ਜਲਦੀ ਆਏਗੀ, ਤੁਹਾਨੂੰ ਇਹ ਅੱਖਰ ਸ਼ਬਦ ਪੜ੍ਹਨੇ ਜਲਦੀ ਆਣਗੇ। ਤੇ ਅਗਰ ਤੁਸੀਂ ਇਸ ਤਰ੍ਹਾਂ ਪੜ੍ਹਦੇ ਹੋ ਅ ਚ ਕ ਨ, ਤਾਂ ਇਹ ਤੁਸੀਂ ਕੱਲੇ ਕੱਲੇ ਅੱਖਰ ਨੂੰ ਪੜ੍ਹ ਰਹੇ ਹੋ। ਕੱਲੇ ਕੱਲੇ ਅੱਖਰ ਪੜ੍ਹਨ ਨਾਲ ਤੁਹਾਨੂੰ ਸ਼ਬਦ ਜੋੜ ਕਰਕੇ ਪੜ੍ਹਨਾ ਔਖਾ ਲੱਗੇਗਾ। ਤਾਂ ਜਦੋਂ ਵੀ ਚਾਰ ਅੱਖਰੀ ਸ਼ਬਦ ਪੜ੍ਹਨੇ ਨੇ ਤਾਂ ਦੋ ਦੋ ਅੱਖਰਾਂ ਨੂੰ ਜੋੜ ਕੇ ਪੜ੍ਹਨਾ ਹੈ। ਠੀਕ ਹੈ ਬੱਚਿਓ, ਹੁਣ ਤੁਸੀਂ ਇਸ ਦਾ ਅਭਿਆਸ ਕਰਿਓ। ਅਸੀਂ ਮਿਲਾਂਗੇ ਆਪਣੀ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।